ਤਾਂ ਮੈਂ ਕਹੂੰਗਾ ਕਿ ਜੋ ਹਰਵੀਰ ਨਾਲ ਹੋਇਆ, ਰੱਬ ਨਾ ਕਰੇ ਕਿ ਕਿਸੇ ਵੀ ਪ੍ਰਦੇਸ਼, ਦੇਸ਼ ਜਾਂ ਕਿਸੇ ਵੀ ਕੌਮ ਦੇ ਬੱਚੇ ਨਾਲ ਉਹ ਹੋਵੇ। ਜੋ ਅਮਨਦੀਪ ਸਿੰਘ ਉਹਦੇ ਫਾਦਰ ਨੇ, ਪਿਤਾ ਨੇ, ਮੈਂ ਕਹਿ ਸਕਦਾ ਕਿ ਆਪਾਂ ਖੜ ਸਕਦੇ ਹਾਂ ਨਾਲ, ਪਰ ਜੋ ਉਹਨਾਂ ਦਾ ਦੁੱਖ ਹੈ, ਕਿਉਂਕਿ ਜੋ ਆਪਾਂ ਸਮਾਜ 'ਚ ਵਿਚਰਦੇ ਹਾਂ, ਬੱਚੇ ਦਾ ਜਨਾਜ਼ਾ ਜਾਂ ਉਹਦੀ ਚਿਤਾ ਨੂੰ ਅਗਨੀ, ਇਹ ਸਭ ਤੋਂ ਵੱਡਾ ਬੋਝ ਹੁੰਦਾ ਹੈ ਜੋ ਅਮਨਦੀਪ ਸਿੰਘ ਨੇ ਪਿਛਲੇ ਦਿਨਾਂ 'ਚ ਆਪਦੇ ਮੋਢਿਆਂ ਤੇ ਹੰਡਾਇਆ ਜਾਂ ਕਹਿ ਲਓ ਆਪਦੀ ਜ਼ਿੰਦਗੀ 'ਚ ਉਹਦੇ ਬੀਤਿਆ। ਹੁਣ ਗੱਲ ਆਉਂਦੀ ਹੈ ਕਿ ਇਹ ਹੋਇਆ ਕਿਉਂ ਹੈ, ਉਸ ਬੱਚੇ ਨੇ ਇਹੋ ਜਿਹਾ ਕੀ ਕੀਤਾ ਸੀ ਕਿ ਉਹਦੇ ਨਾਲ ਇਹ ਸਾਰਾ ਕੁਝ ਹੋ ਗਿਆ। ਮੈਂ ਤੁਹਾਨੂੰ ਦੱਸਾਂ, ਬੱਚੇ ਨੇ ਨਹੀਂ ਕੀਤਾ ਸੀ। ਬੱਚਾ ਜਿਸ ਖਿੱਤੇ 'ਚ ਪੈਦਾ ਹੋਇਆ ਹੈ, ਜਿਸ ਕੌਮ 'ਚ ਪੈਦਾ ਹੋਇਆ ਹੈ, ਉਹਨੇ ਜ਼ਰੂਰ ਪਿਛਲੇ ਸਾਲਾਂ 'ਚ ਨਖਿੱਧ ਕੰਮ ਕੀਤਾ ਹੈ ਜੋ ਆ ਹੋਇਆ ਹੈ। ਲੇਕਿਨ ਸਾਰੀ ਕੌਮ ਦੋਸ਼ੀ ਨਹੀਂ ਗੀ। ਇਹ ਜਿਹੜੇ ਸੋ ਕਾਲਡ ਕਹਿਣ ਨੂੰ ਕੌਮ ਦੇ ਲੀਡਰ ਬਣੇ ਫਿਰਦੇ ਨੇ, ਇਹਨਾਂ ਦੇ ਕੀਤੇ ਕਰਕੇ ਸਭ ਕੁਝ ਹੋਇਆ। ਮੈਂ ਸਿਰਫ ਇੱਕ ਗੱਲ ਕਹਾਂਗਾ, ਔਰ ਮੈਂ ਬਹੁਤ ਜ਼ਿੰਮੇਵਾਰੀ ਨਾਲ, ਬਹੁਤ ਸਾਫ਼ ਗੋਈ ਨਾਲ ਤੁਹਾਡੇ ਸਾਹਮਣੇ ਤੇ ਇਹਨਾਂ ਕੈਮਰਿਆਂ ਰਾਹੀਂ ਪੂਰੇ ਪੰਜਾਬੀ ਜਗਤ ਨੂੰ ਕਹੂੰਗਾ ਕਿ ਅੱਜ ਪਰਖ ਲਿਓ ਜੇ ਕੌਣ ਪੰਜਾਬ ਦੇ ਹੱਕ 'ਚ ਹੈ ਤੇ ਕੌਣ ਪੰਜਾਬ ਦੇ ਵਿਰੁੱਧ ਹੈ। ਸੁਣ ਰਹੇ ਹੋਵੋਗੇ ਤੁਸੀਂ ਬਿਆਨ, ਹੁਣੇ ਮਨਜੀਤ ਸਿੰਘ ਰਾਏ ਜੀ ਨੇ ਬੜੀ ਵਧੀਆ ਗੱਲ ਕਹੀ ਕਿ ਸਾਡੇ ਵੀ ਕੁਝ ਕਿਸਾਨ ਲੀਡਰ ਬੋਲ ਰਹੇ ਨੇ। ਤੁਸੀਂ ਇਹਨਾਂ ਸਾਰਿਆਂ ਦੇ ਐਕਸਕਿਊਜ਼ ਸੁਣਿਓ ਜੀ, ਬਹਾਨੇ ਸੁਣਿਓ ਜੀ। ਔਰ ਮੈਨੂੰ ਸਭ ਤੋਂ ਦੁੱਖ ਹੁੰਦਾ ਹੈ ਜੋ ਵੋਟਾਂ ਲੈਂਦੇ ਨੇ ਪੋਲੀਟੀਕਲ ਪਾਰਟੀਆਂ। ਚਲੋ ਨੈਸ਼ਨਲ ਪਾਰਟੀਆਂ ਤਾਂ ਸੀ ਇਹੋ ਜੀਆਂ, ਸਾਨੂੰ ਵਹਿਮ ਸੀ, ਉਹ ਵਹਿਮ ਨਿਕਲ ਚੁੱਕਿਆ ਹੈ ਕਿ ਇਹ ਪੰਜਾਬ ਦੇ ਹਿੱਤ 'ਚ ਇੰਨਾ ਵੀ ਸੋਚ ਸਕਣ ਕਿ ਸਾਡੇ ਪੰਥ ਦੇ ਨਾਂ ਤੇ ਜੋ ਪੋਲਿਟਿਕਸ ਕਰ ਰਹੇ ਨੇ, ਉਹਨਾਂ ਚੋਂ ਕਿੰਨੇ ਕੁ ਬੰਦੇ ਬੋਲੇ ਨੇ ਉਹਨਾਂ ਪਾਰਟੀਆਂ ਚੋਂ ਕਿ ਪੰਜਾਬ ਨਾਲ ਜੋ ਧੱਕਾ ਹੋ ਰਿਹਾ ਹੈ, ਜੋ ਇਸ ਦੇਸ਼ ਦੇ ਸੰਵਿਧਾਨ 'ਚ ਹੈ, ਉਹ ਹਿਮਾਚਲ ਇਸਤੇਮਾਲ ਕਰ ਰਿਹਾ ਹੈ, Uttarakhand, eastern state, south state, ਤਾਂ ਉਹ ਪੰਜਾਬ ਨਹੀਂ ਇਸਤੇਮਾਲ ਕਰ ਸਕਦਾ। ਆ ਤੁਹਾਡੇ ਨਾਲ ਹੈ ਹਿਮਾਚਲ।
ਉੱਥੇ ਇੱਕ ਸੌ ਅਠਾਰਾਂ ਸੈਕਸ਼ਨ ਦੇ ਤਹਿਤ ਉਹਨਾਂ ਨੇ ਇੱਕ ਆਪਦਾ ਕਾਨੂੰਨ ਬਣਾਇਆ ਜਿਹਨੂੰ ਉਹ ਬੋਨਾਫਾਈਡ ਆਂਦੇ ਨੇ। ਬੋਨਾਫਾਈਡ ਮੀਨ, ਜਿਵੇਂ ਆਪਾਂ ਡੋਮਿਸਾਈਲ ਕਹਿ ਕੇ ਕਹਿ ਰਹੇ ਹਾਂ, ਬੋਨਾਫਾਈਡ ਮੀਨ ਮੂਲ ਨਿਵਾਸੀ। ਔਰ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸ ਦਿਆਂ, ਔਰ ਮੈਂ ਇਹਨਾਂ ਕੈਮਰਾ ਰਾਹੀਂ ਉਹਨਾਂ ਪੰਜਾਬ ਦੇ ਦੋਖੀਆਂ ਨੂੰ ਵੀ ਇਹ ਗੱਲ ਦੱਸਣਾ ਚਾਹੂੰਗਾ ਕਿ ਕੀ ਸਾਡੇ ਮੁੱਖ ਮੰਤਰੀ ਨੇ ਨਹੀਂ ਬੋਲਿਆ ਸੀ ਕਿ ਇਹ ਤਾਂ ਇਨਕ੍ਰਿਮੀਨੇਸ਼ਨ, ਇਹ ਤਾਂ ਬਹੁਤ ਧੱਕਾ ਹੋ ਰਿਹਾ ਪੰਜਾਬ ਦੇ ਬਾਹਰਲੇ ਪ੍ਰਵਾਸੀਆਂ ਨਾਲ। ਕੀ ਇਹ ਹਿਮਾਚਲ ਉੱਨੀ ਸੌ ਬਹੱਤਰ ਤੋਂ ਧੱਕਾ ਕਰ ਰਿਹਾ ਹੈ? ਜਿਹਨੇ ਬੋਨਾਫਾਈਡ ਦਾ ਕਾਨੂੰਨ ਬਣਾਇਆ, ਉਹਨਾਂ ਦੀ ਕੋਈ ਬੀਬੀ ਅਗਰ ਬਾਹਰ ਸ਼ਾਦੀ ਕਰ ਲੇ ਕਿਸੇ ਬਾਹਰਲੇ ਪ੍ਰਦੇਸ਼, ਤਾਂ ਉਹਨੂੰ ਜਾਇਦਾਦ ਦਾ ਹੱਕ ਨਹੀਂ ਰਹਿ ਜਾਂਦਾ। ਇਹ ਕਾਨੂੰਨ ਉੱਨੀ ਸੌ ਬਹੱਤਰ ਦਾ ਹੈ ਔਰ ਉੱਨੀ ਸੌ ਸੱਠ ਦੇ ਦਹਾਕੇ 'ਚ ਰਾਜਸਥਾਨ ਨੇ ਕਾਨੂੰਨ ਬਣਾਤਾ ਕਿ ਕੋਈ ਵੀ ਬਾਹਰਲਾ ਉੱਥੇ ਜ਼ਮੀਨ ਨਹੀਂ ਖਰੀਦ ਸਕਦਾ। ਤੁਹਾਨੂੰ ਮੈਂ ਦੱਸਾਂ ਕਿਉਂ ਬਣਾਇਆ ਸੀ ਕਾਨੂੰਨ? ਕਿਉਂਕਿ ਜਦੋਂ ਆ ਨਹਿਰਾਂ ਕੱਢੀਆਂ ਗਈਆਂ, ਜਦ ਕਿ ਮੈਂ ਕਹੂੰਗਾ ਉਹ ਨਹਿਰ ਵੀ ਸਾਡੀ ਹਿੱਕ ਤੇ ਨਿਕਲੀ ਹੈ, ਜਦੋਂ ਕੱਢੀ ਗਈ ਤਾਂ ਸਾਡੇ ਬਹੁਤ ਸਾਰੇ ਪੰਜਾਬੀਆਂ ਨੇ ਉਧਰ ਜ਼ਮੀਨਾਂ ਲੈ ਲਈਆਂ, ਹਨੂਮਾਨਗੜ੍ਹ, ਗੰਗਾਨਗਰ, ਈਵਨ ਬੀਕਾਨੇਰ ਤੱਕ। ਤਾਂ ਉੱਥੋਂ ਦੇ ਰਾਜਸਥਾਨੀਆਂ ਨੂੰ ਲੱਗਿਆ, ਸਰਕਾਰ ਨੂੰ ਲੱਗਿਆ ਕਿ ਯਾਰ ਇਹ ਤਾਂ ਪੰਜਾਬੀ ਆ ਗਏ, ਸਾਰੀ ਜ਼ਮੀਨ ਇਹ ਖਰੀਦ ਲੈਣਗੇ, ਤਾਂ ਉਹਨਾਂ ਨੇ ਇੱਕ ਕਾਨੂੰਨ ਬਣਾਤਾ। ਮੈਂ ਬਿਲਕੁਲ ਵਿਰੋਧੀ ਨਹੀਂ ਉਸ ਕਾਨੂੰਨ ਦਾ। ਹਰ ਸੂਬੇ ਨੂੰ ਹੱਕ ਹੈ ਆਪਦੀ ਸੰਸਕ੍ਰਿਤੀ, ਆਪ ਦਾ ਕਲਚਰ, ਆਪ ਦਾ ਤੁਸੀਂ ਕਹਿ ਲਓ ਓਰੀਜਨਲ ਕਰੈਕਟਰ ਬਚਾਉਣ ਦੀ। ਉਹਨਾਂ ਨੇ ਬਣਾ ਲਿਆ, ਸਾਊਥ ਨੇ ਬਣਾ ਲਿਆ, ਪਰ ਅਸੀਂ ਕਿੱਥੇ ਸੀ? ਸਾਡੇ ਲੀਡਰ ਕਿੱਥੇ ਸੀ? ਜੋ ਪੰਥ ਦੀ ਦੁਹਾਈ ਦਿੰਦੇ ਐ ਉਹ ਕਿੱਥੇ ਸੀ? ਕੀ ਉਹਨਾਂ ਨੂੰ ਦੀਂਹਦਾ ਨਹੀਂ ਸੀ ਕਿ ਪੰਜਾਬ ਕੋਲੇ, ਮੈਂ ਤੁਹਾਨੂੰ ਅੱਜ ਵੀ ਦੱਸ ਦਿਆਂ, ਅੱਜ ਜੋ ਹਾਲ ਹੈ ਸਾਡਾ ਇਹਨਾਂ ਲੀਡਰਾਂ ਕਰਕੇ ਹੈ। ਪੰਜਾਬ ਪਾਣੀ ਦੇ ਨਾਂ ਤੇ ਦੇਸ਼ ਦਾ ਜਾਂ ਪ੍ਰਦੇਸ਼ ਦਾ ਨਾਂ ਹੈ। ਪਹਿਲਾਂ ਵੀ ਸੀ ਪੰਚਨਾਦ, ਉਦੋਂ ਪਹਿਲਾਂ ਵੀ ਸੀ ਸਪਤ ਸਿੰਧੂ, ਸਿਰਫ ਪਾਣੀ ਦੇ ਨਾਂ ਤੇ। ਤੇ ਸਾਡੇ ਕੋਲੇ ਪਾਣੀ ਕਿੰਨਾ ਸੀ? ਇੱਕ ਸੌ ਸੱਠ ਐਮ ਏ ਐਫ। ਫਿਰ ਕਿੰਨਾ ਰਹਿ ਗਿਆ ਜਦੋਂ ਨਹਿਰੂ ਜੀ ਦੀ ਕਿਰਪਾ ਹੋਈ? ਬੱਤੀ ਐਮ ਏ ਐਫ। ਫਿਰ ਰੀਆਰਗੇਨਾਈਜੇਸ਼ਨ ਐਕਟ ਆਇਆ, ਫਿਰ ਕਿੰਨਾ ਬਚਿਆ? ਔਰ ਫਿਰ ਜੋ ਇੰਦਰਾ ਗਾਂਧੀ ਨੇ ਕਰਨਾ ਸੀ, ਜੋ ਅਠੱਤਰ, ਉਣਾਸੀ ਤੇ ਅੱਸੀ ਦੀ ਧਾਰਾ ਦੇ ਤਹਿਤ ਸਾਡੇ ਕੋਲੇ ਪਾਣੀ ਬਚਿਆ ਗਿਆਰਾਂ ਐਮ ਏ ਐਫ, ਗਿਆਰਾਂ। ਅੱਜ ਸਾਡੇ ਨਾਲੋਂ ਜ਼ਿਆਦਾ ਹਰਿਆਣੇ ਕੋਲੇ ਵੀ ਹੈ ਔਰ ਰਾਜਸਥਾਨ ਕੋਲੇ ਵੀ ਹੈ। ਇਹ ਉਹ ਚੀਜ਼ ਦੀ ਗੱਲ ਹੋ ਰਹੀ ਹੈ ਜਿਹੜਾ ਸਾਡਾ ਇੱਕੋ ਇੱਕ ਵਾਹਿਦ ਕੁਦਰਤੀ ਸੋਮਾ ਹੈ। ਇਹ ਕਿਹਦੀ ਬਦੌਲਤ ਗਿਆ ਹੈ? ਇਹ ਸਾਡੇ ਲੀਡਰਾਂ ਕਰਕੇ। ਮੈਂ ਗਿਣਾ ਵੀ ਸਕਦਾ ਕਦੋਂ ਕਦੋਂ ਕੀਹਨੇ ਕੀ ਕੀ ਚੰਦ ਚਾੜ੍ਹੇ, ਪਰ ਕੀ ਅਸੀਂ ਸਮਝਾਂਗੇ?
ਅਸੀਂ ਕਦੇ ਵੀ ਪੰਜਾਬ ਦੀ ਗੱਲ ਕਰਾਂਗੇ ਜਦੋਂ ਕਿਤੇ ਇਹਨਾਂ ਨੂੰ ਚੁਣਨ ਲੱਗੀਏ, ਵੋਟ ਪਾਉਣ ਲੱਗੀਏ, ਪੰਜਾਬ ਦੇ ਹਿੱਤ ਦੀ ਗੱਲ ਕਰਨ ਲੱਗੀਏ, ਇਹਨਾਂ ਦੀਆਂ ਗੱਦਾਰੀਆਂ ਨੂੰ ਪਛਾਣਾਂਗੇ ਜਾਂ ਸਿਰਫ ਜ਼ਿੰਦਾਬਾਦ, ਮੁਰਦਾਬਾਦ, ਇਹ ਹਿੰਦੂ ਹੈ, ਇਹ ਸਿੱਖ ਹੈ, ਇਹ ਦਲਿਤ ਹੈ, ਇਹ ਜੱਟ ਹੈ, ਇਹ ਬ੍ਰਾਹਮਣ ਹੈ, ਇਹ ਸ਼ੂਦਰ ਹੈ ਕਹਿ ਕੇ ਵੋਟ ਪਾ ਦਿਆਂਗੇ ਔਰ ਉਹ ਸਾਨੂੰ ਲੁੱਟੀ ਜਾਣਗੇ। ਬਸ ਮੈਂ ਅੱਜ ਤੁਹਾਨੂੰ ਇੱਕ ਮੋਟੀ ਗੱਲ ਜ਼ਰੂਰ ਕਹਿਣ ਆਇਆ, ਜਿਹੜੀ ਗੱਲ ਸਮਝ ਲਿਓ ਜੇ। ਦੋ ਕਿਸਮ ਦੇ ਬੰਦੇ ਅੱਜ ਦੀ ਡੇਟ ਜੋ ਸਾਡੀ ਇੱਕ ਲਹਿਰ ਚੱਲੀ ਹੈ, ਨੋ ਡਾਊਟ ਸਾਡੇ ਦੁੱਖ ਤੇ ਖੜੀ ਹੋਈ ਹੈ। ਪਰਮਜੀਤ ਹੋਰਾਂ ਨੇ ਬੜੀ ਵਧੀਆ ਗੱਲ ਕਹੀ ਸੀ, ਜਾਂ ਮੈਂ ਕਹਿ ਲਓ ਬੜੀ ਸੱਚੀ ਗੱਲ ਕਹੀ ਸੀ ਕਿ ਜਦੋਂ ਕਿਸੇ ਮਾਸੂਮ ਦੀ ਚੀਕ ਨਿਕਲਦੀ ਹੈ ਜਾਂ ਜਿਹਦੇ ਨਾਲ ਤਸ਼ੱਦਦ ਹੋਇਆ ਹੋਵੇ ਤਾਂ ਉਹ ਉੱਪਰ ਵਾਲਾ ਵੀ ਸੁਣਦਾ ਹੈ। ਔਰ ਉਸ ਚੀਕ ਚੋਂ ਅਸੀਂ ਪੰਜਾਬ ਦੀਆਂ ਜੋ ਫਿਊਚਰ 'ਚ ਚੀਕਾਂ ਨਿਕਲ ਸਕਦੀਆਂ ਸੀ ਭਵਿੱਖ 'ਚ, ਉਹਨਾਂ ਨੂੰ ਰੋਕਣਾ ਹੈ। ਰੋਕਾਂਗੇ ਕਿਵੇਂ? ਲੜਾਈ ਦੋ ਤਰ੍ਹਾਂ ਨਾਲ ਹੁੰਦੀ ਹੈ, ਇੱਕ ਸਿੱਧੀ, ਇੱਕ ਹੁੰਦੀ ਹੈ ਕਾਨੂੰਨ ਕਨਸਟੀਟਿਊਸ਼ਨਲ ਸੰਵਿਧਾਨਿਕ ਦਾਇਰੇ 'ਚ ਰਹਿ ਕੇ। ਸੋ ਆਹ ਲੜਾਈ ਜੋ ਆਪਾਂ ਇੱਥੋਂ ਸ਼ੁਰੂ ਕੀਤੀ ਹੈ ਉਹ ਕਨਸਟੀਟਿਊਸ਼ਨਲ ਫਰੇਮਵਰਕ 'ਚ ਹੈ। ਜੋ ਬੰਦਾ ਅੱਜ ਕਵੇ ਕਿ ਜਿਹੋ ਜਿਹੇ ਹਾਲਾਤ ਨੇ ਇਹੋ ਜਿਹੇ ਰਹਿਣ ਦਿਓ, ਤਾਂ ਸਮਝ ਲਿਓ ਜੇ ਉਹ ਪੰਜਾਬ ਵਿਰੋਧੀ ਹੈ, ਪੰਜਾਬ ਵਿਰੋਧੀ ਹੈ। ਔਰ ਜਿਹੜਾ ਬੰਦਾ ਇਸ ਅੰਦੋਲਨ ਨੂੰ, ਇਸ ਲਹਿਰ ਨੂੰ ਕੁਝ ਗਲਤ ਰੂਪ ਦੇਣਾ ਚਾਹਵੇ ਕਿ ਫਲਾਨੇ ਨੂੰ ਵੱਢ ਦਿਓ, ਉਹਨੂੰ ਭਜਾ ਦਿਓ, ਉਹ ਵੀ ਓਨਾ ਹੀ ਵਿਰੋਧੀ ਹੈ। ਮੈਂ ਦੱਸ ਦਿੰਦਾ ਕਿਉਂ। ਉਹ ਚ ਬਹੁਤ ਸਾਰੇ ਲੋਕ ਅਣਜਾਣੇ ਚ ਵੀ ਤੁਰ ਸਕਦੇ ਨੇ। ਇਸੇ ਲਈ ਮੈਂ ਇੱਥੇ ਖੜ ਕੇ ਗੱਲ ਕਹਿ ਰਿਹਾ ਕਿ ਆਪ ਦੇ ਐਕਟ ਤੇ ਕੰਟਰੋਲ ਰੱਖਿਓ ਜੇ, ਆਪ ਦੀ ਕਿਸੇ ਵੀ ਕਿਰਿਆ ਤੇ ਕੰਟਰੋਲ ਰੱਖਿਓ ਜੇ। ਆਪਾਂ ਉਹ ਕਾਨੂੰਨ ਲੈਣਾ ਜੋ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਹੈ। ਆਪਾਂ ਕੋਈ ਜੱਗੋ ਤੇਰਵੀਂ ਗੱਲ ਨਹੀਂ ਮੰਗ ਰਹੇ ਜੋ ਕਿਸੇ ਨਾ ਕਿਸੇ ਸਟੇਟ ਦੇ ਵਿੱਚ ਹੈ। ਮੈਨੂੰ ਦੱਸੋ ਕਿ ਪੰਜਾਬ ਦੇ ਮੁੰਡਿਆਂ ਨੂੰ ਪੰਜਾਬ 'ਚ ਨੌਕਰੀ ਨਹੀਂ ਮਿਲਣੀ ਚਾਹੀਦੀ? ਕੀ ਸਾਡੀ ਨੌਕਰੀਆਂ ਜੋ ਸਟੇਟ ਦੀਆਂ ਨੇ ਉਹਨਾਂ ਦਾ ਤਾਲੁਕ ਪੰਜਾਬੀ ਨਾਲ ਨਹੀਂ ਚਾਹੀਦਾ? ਕੀ ਪੰਜਾਬ ਦੀ ਜ਼ਮੀਨ, ਖੇਤੀਬਾੜੀ ਵਾਲੀ ਜ਼ਮੀਨ ਸਿਰਫ ਖੇਤੀਬਾੜੀ ਵਾਲਾ ਬੰਦਾ ਹੀ ਲੈ ਸਕੇ, ਇਹ ਨਹੀਂ ਚਾਹੀਦਾ? ਇਹਦੇ ਨਾਲ ਹੀ ਤਾਂ ਪੰਜਾਬ ਬਚੂਗਾ। ਤੇ ਜਿਹੜੇ ਬੰਦੇ ਇਹ ਨਹੀਂ ਚਾਹ ਰਹੇ, ਜੋ ਇਹਦਾ ਵਿਰੋਧ ਕਰ ਰਹੇ ਨੇ, ਸਮਝ ਲਿਓ ਜੇ ਕਿ ਉਹ ਪੰਜਾਬ ਦੇ ਦੋਖੀ ਨੇ। ਉਹ ਪੰਜਾਬ ਨੂੰ ਜਿਵੇਂ ਪਹਿਲਾਂ ਸੈਂਟਰ ਦੀ ਝੋਲੀ 'ਚ ਸੁੱਟ ਚੁੱਕੇ ਨੇ, ਹੁਣ ਵੀ ਚਾਹ ਰਹੇ ਨੇ। ਮੈਨੂੰ ਦੱਸੋ, ਅਸੀਂ ਪੰਜਾਬ ਜਾਂ ਇਨਸਾਨੀਅਤ ਵਿਰੋਧੀ ਕਿਵੇਂ ਹੋ ਗਏ? ਕੀ ਡੋਮੀਸਾਈਲ ਦਾ ਕਾਨੂੰਨ ਬਾਕੀ ਸਟੇਟਾਂ 'ਚ ਨਹੀਂਗਾ?
ਤੇ ਜੇ ਅਸੀਂ ਮੰਨ ਲਿਆ, ਜੇ ਅਸੀਂ ਮੰਗ ਲਿਆ ਤਾਂ ਗੁਨਾਹ ਹੋ ਗਿਆ? ਕੋਈ ਦੱਸੂਗਾ, ਆ ਜੋ ਬੰਦਾ ਸੀਗਾ ਜਿਹਨੇ ਹਰਵੀਰ ਨਾਲ ਦਰਿੰਦਗੀ ਕੀਤੀ ਹੈ, ਇਹ ਬੰਦਾ ਸੱਤ ਸਾਲ ਦੀ ਕੈਦ ਭੁਗਤ ਕੇ ਆਇਆ, ਔਰ ਉਹ ਵੀ ਰੇਪ ਦੇ ਕੇਸ 'ਚ ਸੱਤ ਸਾਲ ਦੀ। ਤੇ ਜੇ ਇਹਦੇ ਓਰੀਜਨਲ ਡਾਕੂਮੈਂਟ ਦੀ ਵੈਰੀਫਿਕੇਸ਼ਨ ਕੀਤੀ ਜਾਂਦੀ ਤਾਂ ਕੀ ਇੱਥੋਂ ਦੀ ਪੁਲਿਸ ਨੂੰ ਪਤਾ ਹੁੰਦਾ ਤੇ ਇਹਨੂੰ ਡਰ ਹੁੰਦਾ ਕਿ ਮੈਂ ਫੜਿਆ ਜਾਊਂਗਾ, ਮੈਂ ਟੰਗਿਆ ਜਾਊਂਗਾ, ਤੇ ਇਹਦੀ ਹਿੰਮਤ ਹੋਣੀ ਸੀ ਇਹ ਤਾਂ ਜਘੰਨੇ ਅਪਰਾਧ ਕਰਦਾ? ਪਰ ਨਹੀਂ, ਸਾਡੀ ਐਡਮਿਨਿਸਟ੍ਰੇਸ਼ਨ ਨੂੰ ਇਹ ਕਬੂਲ ਨਹੀਂਗਾ। ਸਾਡੀ ਐਸਐਸਪੀ ਬੋਲੂਗੀ, ਸਾਡੇ ਮਿਨਿਸਟਰ ਬੋਲਣਗੇ, ਚੀਫ ਮਿਨਿਸਟਰ ਬੋਲਣਗੇ ਤੇ ਬਹੁਤ ਸਾਰੀਆਂ ਪਾਰਟੀਆਂ ਦੇ ਪ੍ਰਧਾਨ ਬੋਲਣਗੇ। ਆ ਕਾਂਗਰਸ ਵਾਲਾ ਆਂਦਾ ਆਂਦਾ ਜੀ ਇੱਕ ਬੰਦੇ ਦੀ ਸਜ਼ਾ ਕੌਮ ਨੂੰ ਕਿਉਂ ਦੇ ਰਹੇ ਹੈ? ਮੈਂ ਇਹਦੀਆਂ ਦੋ ਗੱਲਾਂ ਕਰੂੰਗਾ। ਅਸੀਂ ਕੌਮ ਨੂੰ ਨਹੀਂ ਦੇ ਰਹੇ, ਅਸੀਂ ਕਿਸੇ ਦੇ ਵਿਰੋਧੀ ਨਹੀਂ ਗੇ, ਅਸੀਂ ਪੰਜਾਬ ਦੇ ਵੱਲ ਹੈ, ਪੰਜਾਬ ਦੇ ਪੱਖ 'ਚ ਹੈ। ਅਸੀਂ ਚਾਹ ਰਹੇ ਹਾਂ ਪੰਜਾਬ ਲਈ ਕਾਨੂੰਨ ਬਣੇ। ਪਰ ਮੈਂ ਉਸ ਪ੍ਰਧਾਨ ਤੋਂ ਪੁੱਛੂੰਗਾ, ਚੁਰਾਸੀ ਚੁਰਾਸੀ 'ਚ ਤੁਸੀਂ ਦਿੱਲੀ 'ਚ ਕੀ ਕੀਤਾ ਸੀ? ਉਹਦਾ ਜਵਾਬ ਦਿਓਗੇ ਨਾ? ਜਵਾਬ ਥੋੜੀ ਦੇਣਾ ਇਹਨਾਂ ਨੇ। ਇਹ ਤਾਂ ਇੱਕ ਸੌੜੀ ਪੰਜਾਬ ਵਿਰੋਧੀ ਰਾਜਨੀਤੀ 'ਚ ਇੰਟਰਸਟਡ ਨੇ। ਸੋ ਮੇਰੀ ਇੱਕ ਗੱਲ ਪਲੀਜ਼ ਕੰਨ ਖੋਲ ਕੇ ਤੇ ਦਿਮਾਗ 'ਚ ਪੂਰੀ ਤਰ੍ਹਾਂ ਨਾਲ ਬਿਠਾ ਲਿਓ ਜੇ, ਜੋ ਕਾਨੂੰਨ ਆਪਾਂ ਹੁਣ ਇੱਥੋਂ ਮੈਮੋਰੰਡਮ ਦੀ ਸ਼ਕਲ 'ਚ ਜਾ ਕੇ ਡਿਪਟੀ ਕਮਿਸ਼ਨਰ ਨੂੰ ਦੇਣਾ ਹੈ, ਉਹ ਕਾਨੂੰਨ ਦਸ ਮਹੀਨੇ ਪਹਿਲਾਂ ਵੀ ਅਸੀਂ ਆ ਮੁੱਖ ਮੰਤਰੀ ਨੂੰ ਦੇ ਚੁੱਕੇ ਹਾਂ। ਇਹਦੇ ਕੰਨ ਤੇ ਜੂੰ ਨਹੀਂ ਸਰਕੀ। ਉਦੋਂ ਵੀ ਕੁੰਬੜਾ ਦੇ ਵਿੱਚ ਦੋ ਮੁੰਡੇ ਸਾਡੇ ਮਾਰੇ ਗਏ ਸੀ, ਇੱਕ ਐਸਸੀ ਇੱਕ ਬੀਸੀ, ਔਰ ਮਾਰੇ ਵੀ ਪ੍ਰਵਾਸੀਆਂ ਨੇ ਸੀ। ਔਰ ਮੈਂ ਉੱਥੇ ਖੜ ਕੇ ਵੀ ਇਹਨਾਂ ਦੀ ਐਡਮਿਨਿਸਟ੍ਰੇਸ਼ਨ ਨਾਲ, ਇਹਨਾਂ ਦੀ ਪੁਲਿਸ ਨਾਲ, ਲੋਕਾਂ ਦੇ ਵਿੱਚ ਮੀਡੀਏ ਦੀ ਹਾਜ਼ਰੀ 'ਚ ਗੱਲ ਕੀਤੀ ਸੀ ਤੇ ਮੈਂ ਪੁੱਛਿਆ ਸੀ ਉਹਨਾਂ ਨੂੰ ਕਿ ਕਿਵੇਂ ਰੋਕੂਗੇ? ਤਾਂ ਫੇਰ ਆਂਦੇ ਜੀ ਤੁਹਾਨੂੰ ਕੀ ਲੱਗਦਾ ਹੈ? ਮੈਂ ਇੱਕੋ ਗੱਲ ਕਹੀ ਸੀ ਕਿ ਜਦੋਂ ਕਾਨੂੰਨ ਬਣੂਗਾ ਉਹ ਬਾਅਦ ਦੀ ਗੱਲ ਹੈ, ਉਦੋਂ ਤੱਕ ਜਦੋਂ ਵੀ ਤੁਸੀਂ ਵੈਰੀਫਿਕੇਸ਼ਨ ਕਰਨੀ ਹੈ ਇਹਨਾਂ ਦੇ ਇੱਥੋਂ ਦੇ ਡਾਕੂਮੈਂਟ ਦੀ ਨਹੀਂ ਕਰਨੀ, ਇਹਨਾਂ ਦੇ ਓਰੀਜਨਲ ਡਾਕੂਮੈਂਟ ਦੀ ਕਰੋ ਜਿੱਥੋਂ ਇਹ ਆਏ ਨੇ। ਇਹ ਜ਼ਰੂਰੀ ਹੈ। ਤੇ ਜੇ ਹੋਇਆ ਹੁੰਦਾ, ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਹਾਂ, ਅੱਜ ਆਪਾਂ ਹਰਵੀਰ ਨੂੰ ਇੱਥੇ ਹੀ ਖੇਡਦਾ ਵੇਖਦੇ ਹੁੰਦੇ। ਪਰ ਇਹ ਨਹੀਂ ਕਰਨ ਦੇਣਗੇ। ਕੀ ਇਹ ਮੁੱਖ ਮੰਤਰੀ ਦੱਸੂਗਾ ਇਹਦੇ ਪਿੱਛੇ ਵਜ੍ਹਾ ਕੀ ਹੈ ਨਾ ਕਰਨ ਦੀ? ਕੀ ਉਹ ਐਸਐਸਪੀ ਜੋ ਮੂੰਹ ਚੱਕ ਚੱਕ ਕੇ ਬੋਲ ਰਹੇ ਨੇ, ਡੀਆਈਜੀ, ਡੀਜੀਪੀ, ਚੀਫ ਸੈਕਟਰੀ, ਮੰਤਰੀ ਦੱਸਣਗੇ ਕਿ ਇਹ ਕਾਨੂੰਨ ਗੈਰ ਸੰਵਿਧਾਨਕ ਹੈ ਜੋ ਅਸੀਂ ਮੰਗ ਰਹੇ ਹਾਂ? ਤੇ ਜੇ ਸੰਵਿਧਾਨਕ ਹੈ ਤਾਂ ਫਿਰ ਵਜ੍ਹਾ ਕੀ ਹੈ ਨਾ ਬਣਾਉਣ ਦੀ? ਕਾਰਨ ਕੀ ਹੈ? ਮੈਂ ਦੱਸ ਦਿੰਦਾ ਕੀ ਹੈ।
ਉੱਨੀ ਸੌ ਪਚਾਨਵੇਂ ਚ ਸਾਡੇ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਸੀ ਪੰਜਾਬ ਸਰਕਾਰ ਨੇ ਕਿ ਕੋਈ ਵੀ ਬਾਹਰਲਾ ਬੰਦਾ, ਐਸਸੀ ਜਾਂ ਬੀਸੀ, ਸਾਡੇ ਜੋ ਦਲਿਤ ਭਰਾ ਨੇ ਜਾਂ ਬੈਕਵਰਡ ਕਲਾਸ ਵਾਲੇ ਨੇ, ਉਹੋ ਜਿਹਾ ਸਰਟੀਫਿਕੇਟ ਬਾਹਰੋਂ ਆ ਕੇ ਇੱਥੇ ਬਣਾ ਨਾ ਸਕੇ। ਉਹ ਗੈਰ ਕਾਨੂੰਨੀ ਹੈ, ਨੋਟੀਫਿਕੇਸ਼ਨ ਜਾਰੀ ਹੋਈ ਹੈ। ਪਰ ਇੱਥੇ ਆ ਕੇ ਸਾਰੇ ਬੰਦੇ ਆਪ ਦਾ ਉਹ ਜਾਤੀਗਤ ਸਰਟੀਫਿਕੇਟ ਬਣਾਉਂਦੇ ਨੇ ਤੇ ਪ੍ਰਵਾਸੀ ਅੱਗੇ ਹੋ ਕੇ ਉਹਦੀ ਸਹਾਇਤਾ ਲੈਂਦੇ ਨੇ। ਔਰ ਇਹ ਗੱਲ ਮੈਨੂੰ ਕੁੰਬੜਾਂ ਦੇ ਵਿੱਚ ਜੋ ਪਰਿਵਾਰ ਪੀੜਤ ਸੀ, ਉਹਨਾਂ ਨੇ ਸਾਹਮਣੇ ਬਹਿ ਕੇ ਦੱਸੀ। ਮੈਂ ਕਿਹਾ, ਯਾਰ ਐਂ ਕਿਉਂ ਹੁੰਦਾ? ਕਾਰਨ ਕੀ ਹੈ? ਮੋਟਿਵ ਕੀ ਹੈ? ਆਂਦੇ ਜੀ ਇਹ ਇਕੱਠੇ ਹੋ ਕੇ ਵੋਟਾਂ ਪਾਉਂਦੇ ਨੇ ਤੇ ਆਪਾਂ ਇਕੱਲੇ ਇਕੱਲੇ ਆ, ਇਸ ਲਈ ਇਹਨਾਂ ਨੂੰ ਪ੍ਰੈਫਰੈਂਸ ਮਿਲਦੀ ਹੈ। ਹੁਣ ਰਾਹੁਲ ਗਾਂਧੀ ਨੇ ਰੌਲਾ ਪਾਇਆ ਸਰ ਸਰ ਦੇ ਤਹਿਤ। ਇਹ ਬਹੁਤ ਵੱਡੀ ਗੱਲ ਹੈ, ਮੈਂ ਤੁਹਾਨੂੰ ਦੱਸ ਦਿਆਂ। ਉਹਨੇ ਕਰਨਾਟਕਾ ਦੀ ਉਦਾਹਰਣ ਦਿੱਤੀ ਸੀ ਕਿ ਮਹਾਰਾਸ਼ਟਰ ਦੇ ਵਿੱਚ ਬੇਈਮਾਨੀ ਹੋ ਗਈ, ਬੜੇ ਥਾਈਂ ਹੋ ਗਈ, ਤਾਂ ਇੱਕ ਦੇਸ਼ ਦਾ ਹਿੱਸਾ ਉਹਨੂੰ ਬਣਾ ਬਚਾਉਣ ਚ ਲੱਗਿਆ ਤੇ ਇੱਕ ਕਹਿ ਰਿਹਾ ਨਹੀਂ, ਜੋ ਹੋਇਆ ਸੀ ਸਹੀ ਹੈ। ਪਰ ਜਦੋਂ ਮਸਲਾ ਪੰਜਾਬ ਦਾ ਹੋਇਆ ਤਾਂ ਇਹ ਸਾਰੇ ਇਕੱਠੇ ਹੋ ਜਾਣਗੇ ਤੇ ਆਪਾਂ ਪੰਜਾਬ ਵਾਲੇ ਇਕੱਲੇ ਹੋਵਾਂਗੇ। ਪੰਜਾਬ ਦੀ ਪੰਜਾਬ ਦੀ ਇੱਕ ਵੱਡੀ ਲੜਾਈ ਸਾਹਮਣੇ ਖੜੀ ਹੈ। ਸਾਡੇ ਇੱਥੇ ਬਹੁਤ ਸਾਰੀਆਂ ਬਾਹਰਲੀਆਂ ਵੋਟਾਂ ਬਣਾ ਦਿੱਤੀਆਂ ਗਈਆਂ ਨੇ। ਕੀ ਅਸੀਂ ਚਾਹਾਂਗੇ ਕਿ ਪੰਜਾਬ ਸਾਡਾ ਹੋਵੇ, ਧਰਤੀ ਸਾਡੀ ਹੋਵੇ ਤੇ ਹਕੂਮਤ ਬਾਹਰਲੇ ਕਰਨ? ਇਹ ਪਲਾਨ ਹੋ ਚੁੱਕਿਆ ਹੈ, ਇੰਪਲੀਮੈਂਟ ਹੋ ਚੁੱਕਿਆ ਹੈ। ਜਦੋਂ ਵੋਟਰ ਲਿਸਟਾਂ ਆਉਣਗੀਆਂ, ਇਹ ਲੜਾਈ ਸ਼ੁਰੂ ਹੋਊਗੀ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦੇ ਦਿੰਦਾ। ਇੱਕ ਸਾਲ ਪਹਿਲਾਂ ਪੰਚਾਇਤੀ ਦੇ ਇਲੈਕਸ਼ਨ ਸੀ। ਇੱਕ ਪਿੰਡ ਹੈ ਜਗਤਪੁਰਾ ਮੋਹਾਲੀ 'ਚ, ਉਸ ਪਿੰਡ 'ਚ ਸਾਢੇ ਛੇ ਹਜ਼ਾਰ ਪ੍ਰਵਾਸੀਆਂ ਦੀ ਵੋਟ ਬਣਾ ਦਿੱਤੀ ਗਈ ਔਰ ਪਿੰਡ ਦੀ ਵਸੋਂ ਸੀ ਨੌ ਸੌ। ਉਹ ਪਿੰਡ ਵਾਲੇ ਵਿਚਾਰੇ ਰੋ ਪਏ, ਬੋਲ ਪਏ, ਅਸੀਂ ਵੀ ਗਏ। ਇੱਕ ਇੱਕ ਘਰ 'ਚ, ਜਿਹਦਾ ਰਾਹੁਲ ਗਾਂਧੀ ਨੇ ਜ਼ਿਕਰ ਕੀਤਾ ਹੈ ਨਾ ਕਿ ਕਰਨਾਟਕਾ 'ਚ ਅੱਸੀ ਵੋਟਾਂ ਬਣਾਤੀਆਂ ਇੱਕ ਘਰੇ, ਸਾਡੇ ਪੰਜਾਬ 'ਚ ਇੱਕ ਸਾਲ ਪਹਿਲਾਂ ਅਸੀਂ ਖੁਦ ਖੜ ਕੇ ਕਿਹਾ ਕਿ ਇੱਕ ਘਰ 'ਚ ਦੋ ਦੋ ਸੌ, ਢਾਈ ਢਾਈ ਸੌ ਵੋਟ ਬਣਾ ਦਿੱਤੀ ਗਈ ਹੈ। ਔਰ ਬਣਾਈ ਕਿਹਨੇ ਸੀ? ਉਥੋਂ ਦੇ ਲੋਕਲ ਐਮਐਲਏ ਨੇ। ਇਹਨਾਂ ਨੂੰ ਸ਼ਰਮ ਸ਼ੁਰਮ ਨਹੀਂ ਆਉਂਦੀ? ਨਾ, ਨਹੀਂ ਆਉਂਦੀ। ਤਾਂ ਫਿਰ ਕੀ ਆਪਾਂ ਚੁੱਪ ਕਰਕੇ ਬਹਿ ਜਾਂਗੇ? ਆਪਾਂ ਕਵਾਂਗੇ ਠੀਕ ਹੈ, ਜੋ ਮਰਜ਼ੀ ਬਣੇ, ਸਾਨੂੰ ਕੁੱਟੇ ਲੁੱਟੇ ਤੇ ਆਪਾਂ ਬੈਠੇ ਰਹੀਏ? ਤੁਹਾਡੇ ਸਾਰਿਆਂ ਦੇ ਘਰ ਛੋਟੇ ਹੋ ਗਏ, ਸੁੱਕੜ ਗਏ, ਜ਼ਿੰਦਗੀ ਬਿਮਾਰੀਆਂ ਗ੍ਰਸਤ ਹੋ ਗਈ ਤੇ ਇਹਨਾਂ ਦੇ ਮਹਿਲ ਬਣ ਗਏ।
ਕੀ ਤੁਹਾਨੂੰ ਨਹੀਂ ਪਤਾਗਾ? ਪਤਾ ਹੈ, ਪਰ ਮੇਰੀ ਇੱਕੋ ਬੇਨਤੀ ਮੰਨਿਓ ਜੇ ਕਿ ਆ ਜੋ ਲਹਿਰ ਚੱਲੀ, ਜੋ ਪਰਮਜੀਤ ਨੇ ਬਹੁਤ ਸੋਹਣੀ ਗੱਲ ਕਹੀ ਸੀ ਕਿ ਅਸੀਂ ਦਸਾਂ ਦਿਨਾਂ ਬਾਅਦ ਭੁੱਲ ਜਾਂਦੇ ਆ, ਮੇਰੀ ਬੇਨਤੀ ਹੈ ਉਸ ਹਰਵੀਰ ਦੀਆਂ ਚੀਕਾਂ ਨੂੰ ਯਾਦ ਰੱਖਿਓ ਜੇ, ਯਾਦ ਰੱਖਿਓ ਜੇ ਕਿ ਪੰਜਾਬ ਦਾ ਕੋਈ ਹੋਰ ਬੱਚਾ ਇਸ ਤਰ੍ਹਾਂ ਨਾ ਮਾਰਿਆ ਜਾਵੇ। ਕਮ ਸੇ ਕਮ ਜੋ ਦੇਸ਼ ਦੇ ਬਾਕੀ ਹਿੱਸਿਆਂ 'ਚ ਹੈ, ਉਹ ਕਾਨੂੰਨ ਤਾਂ ਬਣਾ ਲਈਏ ਆਪਾਂ। ਕੋਈ ਪਾਰਟੀ ਮੈਨੂੰ ਖੜੀ ਹੋ ਕੇ ਦੱਸ ਦੇ, ਕੋਈ ਯੂਨੀਅਨ, ਕੋਈ ਸੰਸਥਾ, ਕੋਈ ਫਿਰਕਾ, ਕਿ ਅਸੀਂ ਗਲਤ ਕੀ ਮੰਗ ਰਹੇ ਹਾਂ। ਜੋ ਹਿਮਾਚਲ ਬਣਾ ਸਕਦਾ ਹੈ, Karnataka, Uttarakhand, Rajasthan, eastern state, south state, ਤਾਂ ਅਸੀਂ ਕਿਉਂ ਨਹੀਂ ਬਣਾ ਸਕਦੇ ਯਾਰ? ਕੀ ਗਲਤ ਹੈ? ਕਿ ਸਾਨੂੰ ਆਪਦੇ ਬੱਚਿਆਂ ਨੂੰ, ਆਪਦੇ ਕਰੈਕਟਰ ਨੂੰ, ਆਪਦੀ ਪੰਜਾਬੀ ਨੂੰ, ਆਪਦੀ ਗੁਰਬਾਣੀ ਨੂੰ, ਆਪਦੀਆਂ ਦਸਤਾਰਾਂ ਨੂੰ ਬਚਾਉਣ ਦਾ ਹੱਕ ਨਹੀਂ ਗਾ? ਹੈ। ਔਰ ਇਹ ਹੱਕ ਸਾਨੂੰ ਕੋਈ ਦੇਊਗਾ ਨਹੀਂ, ਅਸੀਂ ਖੁਦ ਲਿਆ ਹੋਇਆ ਹੈ ਔਰ ਉਹਦੇ ਤੇ ਹੁਣ ਅਮਲ ਕਰਨਾ ਹੈ। ਔਰ ਇੱਕ ਲਾਸਟ ਗੱਲ, ਇਸ ਗੱਲ ਦੇ ਵਿੱਚ ਪੰਜਾਬ ਦਾ ਹਿੰਦੂ ਸਾਡੇ ਨਾਲ ਖੜਾ ਹੋਇਆ ਹੈ। ਔਰ ਮੈਂ ਤੁਹਾਨੂੰ ਕਹਾਂ, ਜੇ ਕਿਤੇ ਰੱਬ ਨਾ ਕਰੇ ਜੋ ਘਟਨਾ ਹਰਵੀਰ ਨਾਲ ਹੋਈ ਹੈ ਇੱਥੇ, ਜੇ ਕਿਤੇ ਉਹ ਬਠਿੰਡਾ, ਫਰੀਦਕੋਟ ਜਾਂ ਕਿਤੇ ਉਧਰਲੇ ਪਾਸੇ ਹੋ ਜਾਂਦੀ ਤਾਂ ਇਹਨਾਂ ਨੇ ਕਹਿਣਾ ਸੀ, ਲਓ ਜੀ ਖਾਲਿਸਤਾਨ ਦੀ ਲਹਿਰ ਸ਼ੁਰੂ ਹੋ ਗਈ ਹੈ। ਇੱਕ ਸੌ ਵੀਹ ਪੰਚਾਇਤਾਂ ਚੋਂ ਜ਼ਿਆਦਾਤਰ ਹਿੰਦੂ ਪੰਚਾਇਤਾਂ ਨੇ ਔਰ ਉਹਨਾਂ ਕੋਲੇ ਹੱਕ ਹੈ ਕਿ ਲਾ ਐਂਡ ਆਰਡਰ ਔਰ ਬਾਹਰਲੇ ਬੰਦਿਆਂ ਦੀ ਉਹ ਪਹਿਚਾਨ ਕਰਨ ਔਰ ਉਹ ਮਤਾ ਪਾ ਸਕਦੇ ਨੇ। ਔਰ ਸਭ ਤੋਂ ਜ਼ਿਆਦਾ ਕੰਮ ਆ ਸਾਡੇ ਨਾਲ ਖੜੇ ਨੇ ਗੌਰਵ ਰਾਣਾ ਜੀ, ਇਹ ਹਿੰਦੂ ਜੈਂਟਲਮੈਨ ਨੇ ਪਰ ਸਾਡੇ ਨਾਲ ਲੱਗੇ ਹੋਏ ਨੇ, ਅੱਜ ਤੋਂ ਨਹੀਂ, ਜਦੋਂ ਤੋਂ ਅਸੀਂ ਇਹ ਮੂਵਮੈਂਟ ਚਲਾ ਰਹੇ ਹਾਂ। ਇਹ ਮੂਵਮੈਂਟ ਪੰਜਾਬ ਦੀ ਹੈ, ਪੰਜਾਬੀਅਤ ਦੀ ਹੈ। ਔਰ ਮੈਂ ਅਗਲੀ ਗੱਲ ਔਰ ਲਾਸਟ ਗੱਲ ਜੋ ਪਰਮਜੀਤ ਹੋਰਾਂ ਨੇ ਕਿਹਾ ਸੀ, ਜੇ ਇਹਨਾਂ ਨੇ ਇਸ ਤੋਂ ਅਗਲੀ ਲੜਾਈ ਸਾਡੇ ਤੇ ਥੋਪਣੀ ਹੈ ਤਾਂ ਇਹਨਾਂ ਨੂੰ ਥੋਪਣ ਦਿਓ, ਇਹਨਾਂ ਨੂੰ ਥੋਪਣ ਦਿਓ, ਆਪਾਂ ਨਹੀਂ ਚੁਆਇਸ ਕਰਨੀ, ਇਹ ਥੋਪਣ। ਆਪਾਂ ਉਹ ਗੱਲ ਕਰਨੀ ਹੈ ਜੋ ਸੰਵਿਧਾਨਕ ਦਾਇਰੇ 'ਚ ਹੈ ਔਰ ਉਹ ਮੰਗਣਾ ਹੈ ਜੋ ਬਾਕੀ ਸਟੇਟਾਂ ਮੰਗ ਚੁੱਕੀਆਂ। ਪਰ ਤੁਸੀਂ ਔਰ ਕੈਮਰਿਆਂ ਰਾਹੀਂ ਜੋ ਸੁਣ ਰਹੇ ਆ, ਇੱਕ ਤੈਅ ਕਰ ਲਿਓ ਜੇ ਕਿ ਪੰਜਾਬ ਦੇ ਨਾਲ ਕੌਣ ਹੈ ਤੇ ਪੰਜਾਬ ਵਿਰੋਧੀ ਕੌਣ ਹੈ। ਐਟ ਲੀਸਟ ਪੰਜਾਬ ਦੇ ਵਿੱਚ ਆਪਾਂ ਉਹਨਾਂ ਬੰਦਿਆਂ ਨੂੰ ਅੱਗੇ ਲਿਆ ਸਕੀਏ ਔਰ ਉਹ ਬੰਦੇ ਸਾਡੀ ਰਹਿਨੁਮਾਈ ਕਰਕੇ ਪੰਜਾਬ ਨੂੰ ਉਹੋ ਜਿਹਾ ਪੰਜਾਬ ਬਣਾ ਸਕਣ ਜਿਹਦਾ ਸੁਪਨਾ ਸਾਡੇ ਪਹਿਲਾਂ ਦੇ ਬਜ਼ੁਰਗ ਤੇ ਭਗਤ ਲੈਂਦੇ ਰਹੇ।